ਗੱਲ ਕਰਨੀ ਸੁਣਦੇ ਨਹੀਂ ਤੁਸੀਂ ਯਾਰ।
ਕੂੜਾ ਤੁਹਾਡੇ ਕੋਲ ਚੱਕਿਆ ਜਾਂਦਾ।
ਪਵਨ ਜੀ, ਆਪਾਂ ਫਿਰ ਏਜੰਡਾ ਸਟਾਰਟ ਕਰੀਏ।
ਸੀਵਰੇਜ ਤੁਹਾਡੇ ਕੋਲ ਹਾਂ,
ਤੁਹਾਡੇ ਵਾਲਾ ਕੰਮ ਸ਼ੁਰੂ ਕਰ ਦਈਏ, ਜਿਹੜਾ ਪਹਿਲਾਂ ਹੋਇਆ ਕਰ ਦਈਏ।
ਸਾਡੇ ਵਾਲਾ ਕੰਮ ਤਾਂ ਤੁਸੀਂ ਕਰ ਨਹੀਂ ਸਕਦੇ।
ਜੀ ਸਾਹਿਬ ਬੋਲੋ, ਇਹਨਾਂ ਨੂੰ ਬਿਠਾ ਲਓ, ਨਹੀਂ ਤਾਂ ਅੱਗੇ ਆਪਾਂ ਸ਼ੁਰੂ, ਤੁਹਾਡੇ ਕਰਕੇ ਅਸੀਂ ਰੋਕਿਆ ਵਾ। ਚਲੋ।
ਮੇਰੀ ਸਾਰਿਆਂ ਨੂੰ ਬੇਨਤੀ ਆ, ਸਾਰਿਆਂ ਨੂੰ ਬੇਨਤੀ ਆ।
ਜੇ ਤਾਂ ਬੋਲਣਾ ਹੈ, ਤਰੀਕੇ ਨਾਲ ਗੱਲ ਕਰੋ। ਸਾਰੇ ਸਾਥੀ, ਜੇ ਤਾਂ 2 ਮਿੰਟ
ਜ਼ੀਰੋ ਆਵਰ ਸ਼ੁਰੂ ਹੋਣ ਲੱਗਾ। ਸਾਰੇ ਬੈਠੋ, ਸਾਰੇ ਬੈਠੋ, ਸਾਰੇ ਬੈਠੋ। ਜ਼ੀਰੋ ਆਵਰ ਸ਼ੁਰੂ ਹੋਣ ਲੱਗਾ ਜੀ, ਸਾਰੇ ਬੈਠੋ।
ਬੈਠ ਜਾਓ, ਬੈਠ ਜਾਓ। ਸਾਰੇ ਸਾਥੀ ਬੈਠ ਜਾਓ। ਬੈਠ ਜਾਓ, ਨਹੀਂ ਤਾਂ ਮੈਂ ਏਜੰਡਾ ਸ਼ੁਰੂ ਕਰਵਾਉਂਦਾ। ਬੰਟੀ ਜੀ, ਬੈਠ ਜਾਓ, ਜਾਂ ਬੈਠ ਜਾਓ ਜਾਂ ਏਜੰਡਾ ਸ਼ੁਰੂ ਕਰੋ। ਜਾਂ ਤਾਂ ਬੈਠ ਜਾਓ ਜਾਂ ਏਜੰਡਾ ਸ਼ੁਰੂ ਕਰਵਾ ਦਿਓ। ਏਜੰਡਾ ਪੜ੍ਹਿਆ ਜਾਵੇ, ਏਜੰਡਾ ਪੜ੍ਹਿਆ ਜਾਵੇ ਜੀ। ਪ੍ਰਵਾਨ ਹੈ, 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 ਪ੍ਰਵਾਨ ਹੈ।
ਮਤਾ ਨੰਬਰ 23, ਮਤਾ ਨੰਬਰ 24, ਮਤਾ ਨੰਬਰ 25, ਮਤਾ ਨੰਬਰ 26, ਮਤਾ ਨੰਬਰ 27, ਮਤਾ ਨੰਬਰ 28, ਮਤਾ ਨੰਬਰ 29, ਮਤਾ ਨੰਬਰ 30, ਮਤਾ ਨੰਬਰ 31, ਮਤਾ ਨੰਬਰ 32, ਮਤਾ ਨੰਬਰ 33, ਮਤਾ ਨੰਬਰ 34,
ਪ੍ਰਵਾਨ ਹੈ। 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 ਪ੍ਰਵਾਨ ਹੈ।
ਮਤਾ ਨੰਬਰ 36, ਮਤਾ ਨੰਬਰ 37, ਮਤਾ ਨੰਬਰ 39,
ਪ੍ਰਵਾਨ ਹੈ। ਪ੍ਰਵਾਨ ਹੈ। ਪ੍ਰਵਾਨ ਹੈ ਜੀ। ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈ ਜੀ।
ਪਵਨ ਜੀ, ਆਂਟੀ ਜੀ, ਹੁਣ ਗੱਲ ਸੁਣ ਲਓ ਲਾਸਟ ਵਿੱਚ। ਮੇਰੀ ਗੱਲ ਸੁਣ ਲਓ ਸਾਰੇ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਤੇ ਹੋਰ ਜਿਹੜੀਆਂ ਵੀ ਕਮੇਟੀਆਂ ਬਣੀਆਂ ਹਨ, ਸਾਰਿਆਂ ਦਾ ਰਿਕਾਰਡ ਮਾਨਯੋਗ ਮੇਅਰ ਜੀ ਨੂੰ ਉਸ ਤੋਂ ਇਲਾਵਾ ਉੱਪਰੋਂ ਅੱਠ ਮਤੇ ਹੋਰ ਪਏ ਹਨ, ਜਿਨ੍ਹਾਂ ਵਿੱਚ ਤਿੰਨ ਤਜਵੀਜ਼ਾਂ ਹਨ।
ਜ਼ੀਰੋ ਆਵਰ ਸ਼ੁਰੂ ਕਰਾਓ,
ਜ਼ੀਰੋ ਉੱਪਰੋਂ ਆਊਟ ਆਫ ਏਜੰਡਾ ਮੈਂ
ਬਿਲਕੁਲ ਅਸੀਂ ਬੈਠੇ ਹਾਂ, ਬਿਲਕੁਲ ਅਸੀਂ ਬੈਠੇ ਹਾਂ।
Out of agenda
ਤੁਸੀਂ ਪੁਆਇੰਟ ਤੇ ਗੱਲ ਕਰੋ, ਤੁਸੀਂ ਪੁਆਇੰਟ ਤੇ ਤੁਸੀਂ ਰੌਲਾ ਪਾਈ ਜਾਂਦੇ
ਤਿੰਨ ਤਾਂ ਚੀਜ਼ਾਂ, ਦੋ ਪਾਰਕਾਂ ਦਾ ਨਾਮ ਰੱਖਣ ਬਾਰੇ, ਬਾਰੀਆਂ ਵਿੱਚ ਆਂਗਣਵਾੜੀ ਸਕੂਲ ਖੋਲ੍ਹਣ ਬਾਰੇ।
ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੋਇਆ।
ਜਿੰਨੇ ਦੇ 11 ਹਨ।
ਇੱਕ ਇੱਕ ਬੰਦਾ ਪੁਆਇੰਟ ਤੇ ਗੱਲ ਕਰੋ।
ਬਾਬਾ ਖੇੜੀ ਸਕੂਲ
ਤੁਸੀਂ
ਸੇਵਾ ਮੁਕਤੀ ਵਿੱਚ ਤਬਦੀਲ ਕਰਨ ਸੰਬੰਧੀ।
ਮੇਅਰ ਸਾਹਿਬ ਨੂੰ ਬੋਲਣ ਨਹੀਂ ਦਿੱਤਾ, ਤੁਸੀਂ ਬੋਲਣ ਦਿੰਦੇ, ਤੁਸੀਂ ਰੌਲਾ ਪਾਈ ਜਾਂਦੇ ਆ।
ਕੋਰ ਏਰੀਆ ਘੋਸ਼ਿਤ ਕਰਨ ਸੰਬੰਧੀ ਸਮਾਰਟ ਸਿਟੀ ਅਧੀਨ ਬਾਂਦਰਬਾਗ ਰੋਡ ਹੱਬ ਦੇ ਕੰਮ ਵਿੱਚ ਤੇਜ਼ੀ ਲਿਆਉਣ ਸੰਬੰਧੀ।
ਪੁਆਇੰਟ ਤੇ ਗੱਲ ਕਰੋ, ਪੁਆਇੰਟ ਤੇ। ਤੁਸੀਂ ਰੌਲਾ ਪਾਈ ਜਾਂਦੇ ਹੋ, ਕੋਈ ਪੁਆਇੰਟ ਤੇ ਗੱਲ ਨਹੀਂ ਕੀਤੀ।
ਫੇਰ ਸ਼ਾਖਾ ਅਧੀਨ ਚੰਡੀਗੜ੍ਹ ਰਾਹੀਂ ਨਾਇਬ ਸ੍ਰੀ ਸੰਬੰਧੀ।
ਤੁਸੀਂ ਰੌਲਾ ਪਾਉਣਾ ਸੀ, ਅਸੀਂ ਪਰਿਵਾਰ ਲੋਕਾਂ ਦੀ ਆਵਾਜ਼ ਨੂੰ ਦਬਾ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਰਹੇ ਹੋ, ਤੁਸੀਂ ਪੁਆਇੰਟ ਤੇ ਗੱਲ ਨਹੀਂ ਕੀਤੀ, ਤੁਸੀਂ ਕੋਈ ਪੁਆਇੰਟ ਤੇ ਗੱਲ ਨਹੀਂ ਕੀਤੀ।
ਫੇਰ ਸ਼ਾਖਾ ਦੇ ਕੰਮਾਂ ਦੇ ਹੌਦੀ ਪ੍ਰਣਾਲੀ ਸੰਬੰਧੀ। ਸ੍ਰੀ ਅਨੂਪ ਕੁਮਾਰ ਸਮਾਜ ਸੇਵਕ ਡੀਪੋ ਚੰਡੀਗੜ੍ਹ ਸੰਬੰਧੀ।
ਜੇ ਪੁਆਇੰਟ ਤੇ ਗੱਲ ਕੀਤੀ ਹੁੰਦੀ ਨਾ, ਅਸੀਂ ਇਕੱਲੇ ਇਕੱਲੇ ਕੌਂਸਲਰ ਨੂੰ ਸੁਣਨਾ ਸੀ। ਤੁਸੀਂ ਸੁਣ ਨਹੀਂ ਦਿੱਤਾ, ਤੁਸੀਂ ਰੌਲਾ ਪਾਈ ਜਾਂਦੇ ਹੋ। ਭਾਜੀ, ਹੁਣ ਤਾਂ ਪਰਵਾਨਗੀ ਕਰ ਦਿੱਤੀ ਸਾਰਾ ਕੁਝ, ਹੁਣ ਬੈਠੇ ਰਹੋ ਤੁਸੀਂ ਆਪੇ।
ਲੁੱਟਣਾ ਚਾਹੁੰਦੇ ਹੋ, ਅਸੀਂ ਉਹਨੂੰ ਬਚਾਉਣਾ ਚਾਹੁੰਦੇ
ਚਲੋ ਜੀ, ਆਪਾਂ ਚਲੋ ਚੱਲੀਏ ਆਪਾਂ।
ਤੁਸੀਂ ਕਦਾ ਕੇ ਨਹੀਂ ਕਰ ਸਕਦੇ ਤੁਸੀਂ।
ਤੁਸੀਂ ਬਿਨਾਂ ਮਤਲਬ ਤੋਂ ਰੌਲਾ ਪਾਇਆ, ਕੋਈ ਪੁਆਇੰਟ ਤੇ ਗੱਲ ਹੀ ਨਹੀਂ ਕੀਤੀ ਬਿਨਾਂ ਮਤਲਬ ਤੋਂ ਰੌਲਾ।
ਭਾਜੀ, ਆਪਾਂ ਕੰਡਾ ਸਾਹਿਬ, ਮੈਂ ਤੁਹਾਡੇ ਧਿਆਨ ਚ ਲਿਆ ਦੇਵਾਂ, ਸਾਰੇ ਸੁਣ ਲਓ, ਤੁਸੀਂ ਬਹੁਤ ਵਧੀਆ ਆਹ ਕੰਮ ਕਰ ਚੱਲੇ ਹੋ। ਜਿੰਨੀਆਂ ਕਮੇਟੀਆਂ ਆਪਾਂ ਬਣਾਉਣੀਆਂ ਹਾਊਸ ਤੇ ਸਾਰੀ ਪਾਵਰ ਅਸੀਂ ਮੇਅਰ ਸਾਹਿਬ ਨੂੰ ਦੇ ਦਿੱਤੀ ਆ। ਇਹ ਤੁਹਾਡੇ ਧਿਆਨ ਚ ਲਿਆ ਦਿੱਤਾ। ਹੁਣ ਆਪਾਂ ਨੂੰ ਜਾਣੇ ਚੰਗਾ ਸਮਝਦੇ ਆਪਾਂ ਸਾਰੇ। ਪਵਨ ਜੀ, ਤੁਸੀਂ ਬਿਲਕੁਲ ਸਾਥ ਨਹੀਂ ਦਿੱਤਾ ਕਿਸੇ ਨੇ, ਇਸ ਕਰਕੇ ਆਹ ਹਾਲਾਤ। ਤੁਸੀਂ ਕੋਈ ਸ਼ਹਿਰ ਦੀ ਗੱਲ ਨਹੀਂ ਰੱਖਣਾ ਚਾਹੁੰਦੇ, ਸਿਰਫ ਬਸ ਆਹ ਇੱਕ ਰੌਲਾ ਪਵਾ ਕੇ ਇਕੱਠੇ ਕਰਕੇ। ਨਾ ਨਾ ਨਾ, ਸਾਰੇ ਦੇਖ ਰਹੇ ਆ, ਮੀਡੀਆ ਵੀ ਦੇਖ ਰਿਹਾ ਆ ਕੌਣ ਬੋਲਿਆ।
ਜਦੋਂ ਮੇਅਰ ਸਾਹਿਬ ਸ਼ੁਰੂ ਕੀਤੀ ਬੋਲਣ ਤੋਂ ਹੀ, ਤੁਸੀਂ ਉਦੋਂ ਹੀ ਬੈਠੇ ਹੀ ਆਪੇ ਬੋਲਣ। ਤੁਸੀਂ ਸੁਣਿਆ ਹੀ ਨਹੀਂ ਮੇਅਰ ਸਾਹਿਬ ਨੂੰ। ਤੁਸੀਂ ਸੁਣਦੇ ਨਾ, ਬੈਠ ਕੇ ਸੁਣਦੇ, ਕੱਲੇ ਕੱਲੇ ਪੁਆਇੰਟ ਦਾ ਹੀ ਤੁਹਾਨੂੰ ਅਸੀਂ ਤੁਹਾਡੇ ਕੌਂਸਲ ਸੁਣਨੇ ਸੀ। ਤੁਸੀਂ ਸੁਣ ਨਹੀਂ ਦਿੱਤੇ, ਹੁਣ ਓਕੇ ਹੋ ਗਿਆ। ਚਲੋ ਚੱਲੀਏ ਜੀ, ਓਕੇ।
ਓਕੇ।
ਜਿਨ੍ਹਾਂ ਨੇ ਕੋਈ ਜਿੰਦਾਬਾਦ
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਜਿਨ੍ਹਾਂ ਨੇ ਕੰਮ ਜਿੰਦਾਬਾਦ ਵਾਲੇ ਕੀਤੇ, ਉਹਨਾਂ ਵਾਸਤੇ ਜਿੰਦਾਬਾਦ ਕੀਤੀ ਜਾਂਦੀ ਹੈ। ਮੇਅਰ ਸਾਹਿਬ ਜਿੰਦਾਬਾਦ, ਮੇਅਰ ਸਾਹਿਬ ਜਿੰਦਾਬਾਦ, ਮੇਅਰ ਸਾਹਿਬ ਜਿੰਦਾਬਾਦ, ਮੇਅਰ ਸਾਹਿਬ ਜਿੰਦਾਬਾਦ। ਜਿਨ੍ਹਾਂ ਨੇ ਕੰਮ ਜਿਨ੍ਹਾਂ ਨੇ।
ਆਓ ਕਹਿੰਦੇ ਐਡ ਕਰਦੇ। ਬੜਾ ਹੀ ਇੱਕ ਬੈਡ ਰੋਲ ਮੈਂ ਕਹੂੰਗਾ ਪਲੇ ਕੀਤਾ ਵਾ। ਸੋ ਇਹ ਮਤਲਬ ਜਿਹੜੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਵਾ, ਉਹ ਅੱਜ ਸਾਰਿਆਂ ਦੇ ਸਾਹਮਣੇ ਆ ਗਈ ਹੈ ਭਈ ਇਹ ਜਲੰਧਰ ਸ਼ਹਿਰ ਦੀ ਤਰੱਕੀ ਦੇਖਣੀ ਤਾਂ ਕੀ, ਇਹਨਾਂ ਨੂੰ ਸੁਣਨੀ ਵੀ ਬਰਦਾਸ਼ਤ ਨਹੀਂ ਹੈਗੀ।
ਜੀ, ਇਹ ਵੱਡਾ ਤੋਹਫਾ ਕਿਤੇ ਜਲੰਧਰ ਨੂੰ ਕਿਦੋਂ ਤੱਕ ਗੰਦਗੀ ਨੂੰ ਲੈ ਕੇ?
ਜਲੰਧਰ ਨੂੰ ਬਹੁਤ ਜਲਦ ਤੁਹਾਨੂੰ ਅਗਲੇ 5-7 ਮਹੀਨਿਆਂ ਦੇ ਵਿੱਚ ਜਲੰਧਰ ਦੇ ਵਿੱਚ ਤੁਹਾਨੂੰ ਕਾਫੀ ਚੇਂਜਸ ਮਿਲਣ ਨੂੰ ਮਿਲੂਗਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਮੇਅਰ ਵਨੀਤ ਧੀਰ ਦੇ ਨਾਲ, ਉਹਨਾਂ ਨੇ ਦੱਸਿਆ ਕਿ ਜੋ
ਯਾਰ ਰੁਕ ਜਾਓ ਯਾਰ,
ਉਹ ਆਈਡੀਆ ਥੱਲੇ ਕਰੋ ਯਾਰ।
ਫੋਨ ਪਿੱਛੇ ਕਰ ਯਾਰ ਵੀਰੇ। ਹੈਲੋ, ਹਾਂਜੀ ਮੇਅਰ ਸਾਹਿਬ, ਕੀ ਗੱਲ ਅੱਜ
ਸੋ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕਾਂਗਰਸ ਦੀ ਜਿਹੜੀ ਪਾਰਟੀ ਦੇ ਕੁਝ ਪਾਰਸ਼ਦ ਸਾਥੀ ਜਿਹੜੇ ਪਹਿਲਾਂ ਪ੍ਰੀ ਪਲਾਨ ਕਰਕੇ ਆਏ ਸੀਗੇ ਬਈ ਜਦੋਂ ਵੀ ਆਮ ਆਦਮੀ ਪਾਰਟੀ ਅਸੀਂ ਤਰੱਕੀ ਦੀ ਗੱਲ ਕਰਦੇ ਹਾਂ, ਬਰਦਾਸ਼ਤ ਨਹੀਂ ਹੋ ਪਾ ਰਹੀ ਸੀਗੀ। ਔਰ ਮੈਂ ਸੋਚ ਰਿਹਾ ਜਦੋਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਸਾਰਾ ਸ਼ਹਿਰ ਤਰੱਕੀ ਨੂੰ ਦੇਖੇਗਾ, ਉਸ ਆਉਣ ਵਾਲੀ ਤਰੱਕੀ ਨੂੰ, ਉਸ ਸਮੇਂ ਇਹਨਾਂ ਦਾ ਕੀ ਹਾਲ ਹੋਏਗਾ। ਬਾਕੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਯਕੀਨ ਦਿਲਵਾਉਣਾ ਚਾਹੁੰਦਾ ਮੈਂ ਕਿ ਅਸੀਂ ਹਰ ਪੱਧਰ ਤੇ, ਚਾਹੇ ਉਹ ਸੀਵਰੇਜ ਦੀ ਸਮੱਸਿਆ, ਗੰਦੇ ਪਾਣੀ ਦੀ ਸਮੱਸਿਆ, ਸਟਰੀਟ ਡੌਗਸ ਦੀ ਸਮੱਸਿਆ, ਸਟ੍ਰੇ ਐਨੀਮਲਸ ਦੀ ਜਿਹੜੀ ਸਮੱਸਿਆ ਜਾਂ ਲਾਈਟਾਂ ਦੀ ਜਿਹੜੀ ਸਮੱਸਿਆ ਵਾ, ਔਰ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਵਾ, ਅਸੀਂ ਉਹਨਾਂ ਤੇ ਬਿਲਕੁਲ ਐਂਡ ਟੂ ਐਂਡ ਅਸੀਂ ਉੱਤੇ ਵਰਕ ਕਰ ਰਹੇ ਹਾਂ। ਪਿਛਲੇ 70 ਦਿਨ ਜਿਹੜੇ ਆਲਮੋਸਟ 68 ਦਿਨ ਜਿਹੜੇ ਮੈਂ ਵਰਕਿੰਗ ਕੀਤੀ, ਇੱਕ ਦਿਨ ਵੀ ਮੈਂ ਔਰ ਮੇਰੇ ਸਾਥੀ ਮੈਂ ਇੱਕ ਦਿਨ ਵੀ ਵੇਸਟ ਨਹੀਂ ਕੀਤਾ। ਸੋ ਜਿਹੜੇ ਉਹ 70 ਦਿਨਾਂ ਦੀ ਜਿਹੜੀ ਮਿਹਨਤ ਸੀਗੀ, ਅੱਜ ਉਹ ਅਸੀਂ ਸਾਰੀ ਪਬਲਿਕ ਨੂੰ, ਅਸੀਂ ਆਪਣੇ ਕਾਉਂਸਲਰ ਸਾਥੀਆਂ ਨੂੰ ਅੱਜ ਉਹ ਸਾਰੀ ਦੱਸਣੀ ਸੀਗੀ ਔਰ ਮੀਡੀਆ ਦੇ ਸਾਥੀਆਂ ਦੇ ਰਾਹੀਂ ਅੱਜ ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੋਇਆ। ਪਰ ਮੈਂ ਫਿਰ ਵੀ ਤੁਹਾਡੇ ਸਾਰੇ ਮੀਡੀਆ ਦੇ ਸਾਥੀਆਂ ਦਾ thanks ਕਰਦਾ ਮੈਂ ਕਿ ਤੁਸੀਂ ਅੱਜ ਇੱਥੇ ਆਏ ਔਰ ਜਿਹੜੀ ਸਾਡੀ ਗੱਲ ਹੈ ਤੁਸੀਂ ਅੱਜ ਉਹ ਪਬਲਿਕ ਨੂੰ ਜਿਹੜੀ ਤੁਹਾਡੇ ਰਾਹੀਂ ਜਾਏਗੀ। Thank you.
ਹਟ ਜਾਓ, ਹਟ ਜਾਓ, ਹਟ ਜਾਓ ਯਾਰ, ਹਟ ਜਾਓ ਪਲੀਜ਼। Thank you. ਤਸਵੀਰਾਂ ਤੁਹਾਨੂੰ ਇਹ ਜਲੰਧਰ ਤੋਂ ਸਾਂਝੇ ਕਰ ਰਹੇ ਜਿੱਥੇ ਕਿ ਜਿਹੜੇ ਮੀਟਿੰਗ ਜਿਹੜੀ ਪਹਿਲੀ ਬੈਠਕ ਲਿੱਤੀ ਗਈ ਸੀ, ਪਰ ਵੱਲੋਂ ਜਿਹੜਾ ਜੰਮ
ਪਹਿਲੀ ਮੀਟਿੰਗ ਹੋਈ ਹੈ। ਆਪੋਜੀਸ਼ਨ ਵੱਲੋਂ ਚੰਗਾ ਵਿਰੋਧ ਕੀਤਾ ਗਿਆ ਆਪੋਜੀਸ਼ਨ ਵੱਲੋਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਔਰ ਅੰਦਰ ਹੀ ਜਿਹੜਾ ਦੇਖ ਸਕਦੇ ਕਿ ਓਪੋਜੀਸ਼ਨ ਦੇ ਵਿੱਚ ਭਾਜਪਾ ਔਰ ਕਾਂਗਰਸ ਵੱਲੋਂ ਜਿਹੜਾ ਜੰਮ ਕੇ ਜਿਹੜਾ ਕੀਤਾ ਗਿਆ।
ਸੁਣੋਗੇ ਨਹੀਂ ਤੇ ਫਿਰ ਕੌਣ
ਚਲੋ ਆ ਯਾਰ।
ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਬਸ ਕਰ। ਸੋ ਹੁਣ ਤੱਕ ਬਣੇ ਰਹੇ PNL news ਦੇ ਨਾਲ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਲੰਧਰ ਦੇ ਨਾਲ ਜੁੜੀ ਹਰ ਇੱਕ ਖਬਰ ਤੁਹਾਡੇ ਤੱਕ ਜਿਹੜੀ ਜਨਤਕ ਕੀਤੀ ਜਾਏਗੀ। ਸੋ ਅੱਜ ਲਈ ਜਿਹੜੀ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕੀਤਾ ਜਾਵੇ। ਹਾਊਸ ਦੇ ਵਿੱਚ ਜਿਹੜਾ ਕਾਂਗਰਸ ਔਰ ਭਾਜਪਾ ਨੇ ਜੰਮ ਕੇ ਜਿਹੜਾ ਪਹਿਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਬਹੁਤ ਵਿਰੋਧ ਕੀਤਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ। ਹੁਣ ਤੱਕ ਬਣੇ ਰਹਿਣ ਲਈ PNL news ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਇਕੱਠੇ ਹੋ ਜਾਓ, ਸਾਰੇ ਇੱਕੋ ਵਾਰੀ ਦਿੰਦੇ ਠੋਕ ਕੇ।
ਸ਼ਰੀ ਕਿਹੜੇ
ਕੋਈ ਉਮੀਦ ਨਹੀਂ ਹੈਗੀ। 2 ਸਾਲ ਜਦੋਂ ਕਾਰਪੋਰੇਸ਼ਨ ਆਜੋ, ਅੱਗੇ ਸਾਈਡ ਤੇ ਆਜੋ ਮੈਡਮ।
ਆਜੋ ਇੱਧਰ ਆਜੋ,
ਇੱਕ ਮਿੰਟ, ਇੱਕ ਮਿੰਟ।
ਦੱਸ ਦੋ ਸ਼ੈਰੀ ਭਾਈ, ਇੱਧਰ ਹੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ।
ਦੇਖੋ,
ਲੈ ਕੇ ਅੱਜ ਹਾਊਸ ਵਿੱਚ ਪਹੁੰਚੇ
ਜਿਹੜੇ ਮੁੱਦੇ ਸੀਗੇ, ਪਹਿਲੇ ਤਾਂ ਮੇਅਰ ਸਾਹਿਬ ਤੇ ਆਮ ਆਦਮੀ ਪਾਰਟੀ ਜਿਹੜੀ ਸਾਰੀ ਡਰ ਕੇ ਦੌੜ ਗਈ ਆ। ਇਹਨਾਂ ਕੋ ਵਿਚਾਰ ਕਰਨ ਦਾ ਦਮ ਸੀ ਜਾਂ ਤਾਂ ਸਾਡੀਆਂ ਗੱਲਾਂ ਦਾ ਜਵਾਬ ਦਿੰਦੇ। ਮੇਅਰ ਸਾਹਿਬ ਨੇ ਏਜੰਡਾ ਦਿੱਤਾ, ਮੰਨ ਲੈਂਦੇ ਵੇ ਕਾਰਪੋਰੇਸ਼ਨ ਦੀਆਂ 40 ਕਰੋੜ ਰੁਪਏ ਰਕਮ ਹੁੰਦੀ ਆ, ਸ਼ਹਿਰ ਨੂੰ ਲਟਾਇਆ ਜਾ ਰਿਹਾ ਵਾ। 40 ਕਰੋੜ ਆਮ ਜਨਤਾ ਦੇ ਪੈਸੇ ਆ ਜਿਹੜੇ 40 ਕਰੋੜ ਅਸੀਂ ਠੇਕੇ ਤੇ ਦੇਣ ਦੇ ਆ।
ਚੱਡਾ ਜੀ, ਕੀ ਨਗਰ ਨਿਗਮ ਕੋਲ ਇੰਨਾ ਵੀ ਪੈਸਾ ਨਹੀਂ ਹੈ ਕਿ ਉਹ ਆਪਣਾ ਜਿਹੜੇ ਕਿ ਆ ਕਰਜ਼ਾ ਚੁੱਕ ਕੇ ਲਿੱਤੇ ਜਾਣਗੇ ਜਾਂ?
ਮੈਂ ਤੁਸੀਂ ਦੇਖੋ ਨਾ, ਠੇਕੇਦਾਰਾਂ ਨੂੰ ਆਪਾਂ 40 ਕਰੋੜ ਦੇਣ ਨੂੰ ਤਿਆਰ ਆ ਸਵੀਪਿੰਗ ਮਸ਼ੀਨਾਂ ਦਾ। ਸ਼ਹਿਰ ਦਾ 40 ਕਰੋੜ ਰੁਪਇਆ ਜਿਹੜਾ ਮੇਅਰ ਸਾਹਿਬ ਕਹਿੰਦੇ ਕਿ 40 ਕਰੋੜ ਰੁਪਇਆ ਅਸੀਂ ਠੇਕੇ ਦੇ ਸਵੀਪਿੰਗ, 40 ਕਰੋੜ ਦੇ ਮਸ਼ੀਨਾਂ ਅਸੀਂ ਆਪਣੀਆਂ ਕਿਉਂ ਨਹੀਂ ਲੈਂਦੇ ਪਏ ਕਾਰਪੋਰੇਸ਼ਨ ਦੀਆਂ? ਸਾਡੇ ਜਿਹੜੇ ਯੂਨੀਅਨ ਵਾਲੇ ਵੀਰ ਨੇ, ਉਹ ਡਰਾਈਵਰ ਮੰਗਦੇ ਪਏ ਆ, ਮਸ਼ੀਨਰੀ ਨਵੀਂ ਮੰਗਦੇ ਪਏ ਆ, ਆਪਾਂ ਉਹਨਾਂ ਨੂੰ ਲੈ ਕੇ ਨਹੀਂ ਦਿੰਦੇ ਪਏ। ਜਿਹੜਾ 30 ਕਰੋੜ ਰੁਪਏ ਦਾ ਆਪਾਂ ਪ੍ਰਾਈਵੇਟ ਕੋਈ ਪਿਛਲੇ ਆਪਾਂ ਇਹਨਾਂ ਨੇ ਕੂੜਾ ਚੁਕਾਇਆ ਵਾ 30 ਕਰੋੜ ਰੁਪਏ, ਉਹਦੇ ਬਿੱਲ ਪਾਸ ਕੀਤੇ ਗਏ, ਜਦ ਕਿ ਦੋ ਕਮਿਸ਼ਨਰ ਸਾਹਿਬ ਨੇ ਬਿੱਲ ਨਹੀਂ ਪਾਸ ਕੀਤੇ। ਇਹ ਕਮਿਸ਼ਨਰ ਸਾਹਿਬ ਨੇ ਬਿੱਲ ਪਾਸ ਕਰਤਾ, ਉਹਦਾ ਅਸੀਂ ਜਵਾਬ ਮੰਗਿਆ ਬਿੱਲ ਕਿੱਦਾਂ ਪਾਸ ਹੋਇਆ।
ਚੱਡਾ ਜੀ, ਇੱਕ ਤੇ ਨਗਰ ਨਿਗਮ ਦੇ ਸਾਡੇ ਸੂਤਰ ਕਹਿ ਰਹੇ ਕਿ ਮਹਿੰਗੇ ਮਹਿੰਗੇ ਟੈਂਡਰ ਲਗਾਏ ਜਾ ਰਹੇ ਆ ਕਿ ਜਦ ਕਿ ਇਹ ਹੋਰ ਘਾਟੇ ਚ ਲਿਜਾਣਾ ਚਾਹੁੰਦੀ ਹੈ ਪੰਜਾਬ ਸਰਕਾਰ।
5 ਤੋਂ 25,000 ਤੱਕ ਕਮਿਸ਼ਨਰ ਸਾਹਿਬ ਕੋਲ ਪਾਵਰ, ਇਹਨਾਂ ਨੇ 5 ਲੱਖ ਕਰਤੀ ਆ। ਹਰ ਦੇਖੋ ਸ਼ਹਿਰ ਦਾ, ਅੱਜ ਸ਼ਹਿਰ ਦਾ ਬੇੜਾ ਗਰਕ ਹੋਇਆ ਪਿਆ ਵਾ। ਜਿਹੜੀ ਆਪਾਂ ਗੱਲ ਮੁੱਦੇ ਚੱਕਣੇ ਸੀ, ਕੁੱਤਿਆਂ ਦਾ ਮੁੱਦਾ ਚੱਕਣਾ ਸੀ ਸ਼ਹਿਰ 'ਚ, ਕੋਈ ਸਾਡੇ ਮਾਤਾਵਾਂ ਭੈਣਾਂ ਸਾਡੇ ਵੀ ਕਿਸੇ ਨੇ ਮੰਦਰ ਗੁਰਦੁਆਰੇ ਜਾਣਾ ਹੁੰਦਾ, ਕੋਈ ਜਾ ਨਹੀਂ ਸਕਦਾ। ਛੋਟੇ ਛੋਟੇ ਬੱਚੇ ਸਕੂਲ 'ਚ ਨਹੀਂ ਜਾ ਸਕਦੇ, ਉਹਨਾਂ ਨੂੰ ਕੁੱਤੇ ਵੱਢਦੇ ਆ। ਅੱਜ ਉਹ ਗੱਲਾਂ ਕਰਨੀ ਸੀ ਮੁੱਦੇ ਤੇ, ਜਿਹੜੀ ਇਹਨਾਂ ਕੋਲ ਨਹੀਂ ਸੀ ਗੱਲਾਂ ਕਰਨ ਲਈ, ਡਰ ਕੇ ਦੌੜ ਗਏ ਮੈਦਾਨ ਛੱਡ ਕੇ। ਜੇ ਇਹਨਾਂ ਜਾਣ ਕੇ ਜਾਣ ਕੇ ਚਾਲ ਬਣਾਈ ਗਈ ਆ। ਦੇਖੋ, ਜਿੰਦਾਬਾਦ ਆਪਣੇ ਬੰਦੇ ਬਿਠਾ ਜਿੰਦਾਬਾਦ ਕਰਨ ਕਿਵੇਂ ਆਪਾਂ ਸ਼ਹਿਰ ਨੂੰ ਆਪਾਂ ਵਿਕਾਸ, ਆਪਾਂ ਸ਼ਹਿਰ ਨੂੰ ਸੋਹਣਾ ਬਣਾਉਣਾ, ਆਪਣੇ ਜਲੰਧਰ ਸ਼ਹਿਰ ਨੂੰ।
ਮੀਟਿੰਗ ਹੁੰਦੀ ਹੈ ਇੱਕ ਸ਼ਾਂਤਮਈ ਢੰਗ ਦੇ ਨਾਲ ਕਿ ਦੋਨੋਂ ਪੱਖਾਂ ਦੀ ਗੱਲ ਸੁਣੀ ਜਾਵੇ, ਤੁਹਾਡੀ ਵੀ ਸੁਣੀ ਜਾਵੇ ਤੇ ਦੂਸਰੇ ਦੀ ਵੀ ਸੁਣੀ ਜਾਵੇ।
ਪਹਿਲੇ 0 ਵਨ ਤੋਂ ਸ਼ੁਰੂ ਹੁੰਦੀ ਆ ਮੀਟਿੰਗ, ਇਹਨਾਂ ਨੇ ਏਜੰਡਾ ਬੋਲਣਾ ਸ਼ੁਰੂ ਕਰਤਾ। ਏਜੰਡਾ ਕੀ ਆ? ਜਿਹੜੇ ਅਸੀਂ ਆਏ ਆ ਵਿਰੋਧੀ ਧਿਰ ਦੇ ਲਈ ਆਪਾਂ ਆਏ ਆ ਸਾਰੇ, ਜਿਹੜੇ ਸਾਡੀ ਗੱਲ ਨਹੀਂ ਸੁਣਨੀ।
ਕਾਹਲੀ ਕਾਹਦੀ ਸੀ ਮੇਅਰ ਸਾਹਿਬ ਨੂੰ ਆਏ ਤੇ ਨਾਲ ਹੀ ਚਲੇ ਗਏ?
ਤੇ ਜਦੋਂ ਹੁਣ ਗੱਲ ਦਾ ਕੋਈ ਜਵਾਬ ਹੀ ਨਹੀਂ ਸੀਗਾ, ਕੋਈ ਕੰਮ ਕੀਤਾ ਹੀ ਨਹੀਂ, ਸ਼ਹਿਰ ਦਾ ਬੇੜਾ ਗਰਕ ਹੈ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਪਏ ਆ ਤੇ ਦੌੜਨਾ ਹੀ ਸੀਗਾ।
ਚੱਡਾ ਸਾਹਿਬ, ਤੁਹਾਡੇ ਕਾਂਗਰਸ ਵੇਲੇ
ਸੀਵਰ ਦੇ ਇਹਨਾਂ ਕੋ ਇਹਨਾਂ ਕੋ, ਮੇਰੀ ਗੱਲ ਸੁਣੋ, ਇਹਨਾਂ ਕੋ ਸੀਵਰ ਦੇ ਢੱਕਣ ਤੱਕ ਨਹੀਂ ਹੈਗੇ, ਰੋਡ ਗਲੀਆਂ ਤੱਕ ਨਹੀਂ ਹੈਗੀਆਂ ਤੇ ਵਾਅਦੇ ਮੇਅਰ ਸਾਹਿਬ ਵੱਡੇ ਵੱਡੇ
ਹੁਣ ਤੱਕ ਦੀ ਸਰਵਿਸ ਕਿਹੋ ਜਿਹੀ ਦੇਖਦੇ ਹੋ? 70 ਦਿਨ, 70 ਦਿਨ ਬਾਰ-ਬਾਰ ਕਰੀ ਜਾ ਰਹੇ, 70 ਦਿਨ ਸਾਡੇ ਹੋਏ, 70 ਦਿਨ ਹੋਏ, ਹੁਣ ਤੱਕ ਦੀ ਸਰਵਿਸ ਕਿਹੋ ਜਿਹੀ ਦੇਖਦੇ ਹੋ?
ਭਗਵੰਤ ਮਾਨ ਸਾਹਿਬ ਵੀ ਮਾਣਯੋਗ ਸਾਡੇ ਇਹੀ ਕਹਿਣ ਦੇ ਆ, 3 ਸਾਲ ਪੂਰੇ ਹੋ ਗਏ। ਮੇਅਰ ਸਾਹਿਬ ਕਹਿੰਦੇ 70 ਦਿਨ ਪੂਰੇ ਹੋ ਗਏ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕੰਮ ਕਿਹੜੇ ਹੋਏ 70 ਦਿਨਾਂ 'ਚ। ਮੈਨੂੰ ਇੱਕ ਸ਼ਹਿਰ ਦੇ ਵਿਕਾਸ ਦਾ ਕੰਮ ਦੱਸੋ ਜਿਹੜਾ 70 ਦਿਨਾਂ 'ਚ ਮੇਅਰ ਸਾਹਿਬ ਨੇ ਕੀਤਾ ਜਾਂ ਇਹਨਾਂ ਦੀ ਪਾਰਟੀ ਨੇ ਕੀਤਾ। 3 ਸਾਲ ਇਹਨਾਂ ਦੇ ਵਿਧਾਇਕ ਨੂੰ ਹੋ ਗਏ ਆ।
ਲੱਗਦਾ ਜਿਹੜੇ
3-3 ਸਾਲ ਹੋ ਗਏ, 3 ਸਾਲ ਕਿਹੜਾ ਮੈਨੂੰ ਦੱਸੋ ਸ਼ਹਿਰ ਦੇ ਵਾਸਤੇ ਭਲਾਈ ਦਾ ਕੰਮ ਕੀਤਾ?
ਜਿਹੜਾ ਸਾਹਿਬ, ਪਿਛਲੀ ਕਾਂਗਰਸ ਸਰਕਾਰ ਵੇਲੇ ਡੇਢ ਘੰਟਾ ਮੇਅਰ ਹਾਊਸ 'ਚ ਬੈਠਣ ਨੂੰ ਲੱਗ ਜਾਂਦਾ ਸੀ, ਅੱਜ ਜਿਹੜਾ ਕਿ
ਅਸੀਂ 3-3 ਘੰਟੇ ਹਾਊਸ ਦੀ ਮੀਟਿੰਗ ਕੀਤੀ ਏ। 3-3 ਘੰਟੇ, 2 ਵਜੇ ਸ਼ੁਰੂ ਕਰਦੇ 6-6 ਵੱਜ ਜਾਂਦੇ ਸੀ। ਅੱਜ 1 ਘੰਟੇ ਦੀ ਮੀਟਿੰਗ ਕਰਕੇ ਦੌੜ ਗਏ।
ਜੇਸੀਬੀ, ਰੇੜੀਆਂ, ਟਰੱਕ ਦੇ ਤੇ ਕਾਫੀ ਵਾਅਦੇ ਕਰਕੇ ਗਏ, ਲੱਗਦਾ ਪੂਰੇ ਹੋਣਗੇ?
ਤੁਸੀਂ ਮੈਨੂੰ ਦੱਸੋ, ਜੇਸੀਬੀ ਦੇ ਵਾਅਦੇ ਕਰ ਗਏ, ਗੱਡੀਆਂ ਦੇ ਬਾਹਰ ਰਿਕਸ਼ੇ ਜਿੰਨਾ ਕਹਿ ਗਏ, ਇਹਨੇ 5 ਸਾਲਾਂ 'ਚ ਨਹੀਂ ਪੂਰਾ ਹੋਣਾ ਮੇਅਰ ਸਾਹਿਬ ਕੋਲ। ਇਹ ਤਾਂ ਸਿਰਫ ਇੱਥੋਂ ਜਾਣ ਜਾ ਕੇ ਦੌੜ ਵੀ ਛੱਡੋ ਜੀ, ਐਵੇਂ ਬੇਇੱਜ਼ਤੀ ਹੋਊਗੀ ਆਮ ਆਦਮੀ ਪਾਰਟੀ ਦੀ, ਤੇ ਉਹਦੇ ਕਰਕੇ ਦੌੜ ਗਏ ਮੇਅਰ ਸਾਹਿਬ।
ਸਰ, ਇੱਕ ਕਾਉਂਸਲਰ ਨੇ ਦੱਸੀ ਉਹ ਰਾਜੀਵ ਢਿੰਗਰਾ।